ਹਸਬੰਡ ਅਤੇ ਵਾਈਫ ਦਾ ਰਿਸ਼ਤਾ ਦੁਨੀਆ ਭਰ ਦੇ ਵਿੱਚ ਉਹਨਾਂ ਸਭ ਤੋਂ ਖੂਬਸੂਰਤ ਰਿਸ਼ਤਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਵਾ, ਜਿਸ ਨੂੰ ਲੈ ਕੇ ਆਪਸ ਦੇ ਵਿੱਚ ਪਿਆਰ ਵੀ ਹੁੰਦਾ ਵਾ, ਤਕਰਾਰ ਵੀ ਹੁੰਦਾ ਵਾ, ਪਰ ਇਹਨਾਂ ਖੂਬਸੂਰਤ ਰਿਸ਼ਤਿਆਂ ਦੇ ਵਿੱਚੋਂ ਇੱਕ ਹਸਬੰਡ ਵਾਈਫ ਦਾ ਰਿਸ਼ਤਾ ਮੰਨਿਆ ਜਾਂਦਾ। ਪਰ ਕਈ ਵਾਰ ਆਪਸੀ ਸੰਬੰਧਾਂ ਦੇ ਵਿੱਚ ਇੰਨੀ ਖਟਾਸ ਆ ਜਾਂਦੀ ਹੈ ਜਾਂ ਇੰਨਾ ਗੁੱਸਾ ਆ ਜਾਂਦਾ ਕਿ ਕੋਈ ਕਦਮ ਇਸ ਤਰ੍ਹਾਂ ਦਾ ਚੱਕਿਆ ਜਾਂਦਾ ਕਿ ਬਾਅਦ ਚੋਂ ਸਾਰੀ ਉਮਰ ਪਛਤਾਣਾ ਪੈਂਦਾ। ਤਾਂ ਇਹੋ ਜਿਹਾ ਹੀ ਇੱਕ ਮਾਮਲਾ ਲੁਧਿਆਣਾ ਦੇ ਬਸੰਤ ਨਗਰ ਤੋਂ ਸਾਹਮਣੇ ਆਇਆ ਵਾ, ਜਿੱਥੇ ਇੱਕ ਮਾਮਲੇ ਦੇ ਵਿੱਚ ਹਸਬੰਡ ਵਾਈਫ ਦੀ ਛੋਟੀ ਜਿਹੀ ਤਕਰਾਰ ਦੇ ਵਿੱਚ ਇੰਨਾ ਖੌਫਨਾਕ ਕਦਮ ਚੁੱਕਿਆ ਗਿਆ ਕਿ ਸਾਰੀ ਉਮਰ ਹੁਣ ਵਾਈਫ ਨੂੰ ਪਛਤਾਣਾ ਪੈ ਰਿਹਾ। ਤਾਂ ਮਾਮਲਾ ਬਸੰਤ ਨਗਰ ਦਾ ਵਾ, ਜਿੱਥੇ ਇੱਕ ਹਸਬੰਡ ਵਾਈਫ ਦੇ ਵਿੱਚ ਤਕਰਾਰ ਹੁੰਦੀ ਹੈ ਤੇ ਤਕਰਾਰ ਦੇ ਵਿੱਚ ਗੁੱਸੇ 'ਚ ਆ ਕੇ ਪਤਨੀ ਵੱਲੋਂ ਆਪਣੇ ਪਤੀ ਦੇ ਉੱਤੇ ਕਟਰ, ਜਿਹੜਾ ਵਾ ਕਢਾਈ ਵਾਸਤੇ ਇਸਤੇਮਾਲ ਕੀਤਾ ਜਾਣ ਵਾਲਾ ਕਟਰ ਸਿੱਟਿਆ ਜਾਂਦਾ, ਜੋ ਕਿ ਹਸਬੰਡ ਦੀ ਗਰਦਨ ਤੇ ਲੱਗਦਾ ਵਾ ਤੇ ਹਸਬੰਡ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਪਤਨੀ ਸੋਨਮ ਨੂੰ ਗ੍ਰਿਫਤਾਰ ਕਰ ਲਿਆ ਗਿਆ, ਮਾਮਲਾ ਦਰਜ ਕਰ ਲਿਆ ਗਿਆ। ਤੇ ਕੀ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਹੈ, ਸਾਡੇ ਨਾਲ ਬਸਤੀ ਜੋਧੇਵਾਲ ਥਾਣਾ ਦੇ ਐਸਐਚਓ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਵਾਗਤ ਹੈ ਤੁਹਾਡਾ Charcha ਜੀ। ਸਰ, ਕੀ ਮਾਮਲਾ ਹੈ ਜੀ ਜਿਹੜਾ ਇਹ ਬਸੰਤ ਨਗਰ ਦੇ ਵਿੱਚ ਕੱਲ ਘਟਨਾ ਵਾਪਰੀ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈ ਜੀ?
ਹਾਂਜੀ, ਕੱਲ੍ਹ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਸੀਐਮਸੀ ਹਸਪੀਟਲ ਤੋਂ ਕਿ ਗੌਰਵ ਨਾਮ ਦਾ ਵਿਅਕਤੀ ਉਹ ਉੱਥੇ ਬ੍ਰੌਟ ਡੈਡ ਉਹਨਾਂ ਨੂੰ ਲਿਆਂਦਾ ਗਿਆ, ਤੇ ਅਸੀਂ ਫਿਰ ਮੌਕੇ ਤੇ ਸੀਐਮਸੀ ਪਹੁੰਚ ਕੇ ਤਫਤੀਸ਼ ਨੂੰ ਫਰਦਰ ਵਧਾਉਂਦੇ ਹੋਏ ਇਹ ਗੱਲ ਸਾਹਮਣੇ ਆਈ ਕਿ ਗੌਰਵ, ਜਿਸ ਦੀ ਉਮਰ ਸੈਂਤੀ ਸਾਲ ਹੈ, ਤੇ ਇਹਨਾਂ ਦੀ ਜਿਹੜਾ ਵਾਈਫ ਹੈ ਸੋਨਮ, ਜਿਸ ਦੀ ਉਮਰ ਸਤਾਈ ਸਾਲ ਹੈ, ਇਹਨਾਂ ਦਾ ਕੱਲ੍ਹ ਸਵੇਰੇ ਸੱਤ ਵਜੇ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਕੋਈ ਆਪਸ ਵਿੱਚ ਤਕਰਾਰ ਝਗੜਾ ਹੋਇਆ।
ਜੀ।
ਝਗੜੇ ਦੌਰਾਨ ਸੋਨਮ ਦੇ ਹੱਥ 'ਚ ਇੱਕ ਕਟਰ, ਐਮਬ੍ਰੋਇਡਰੀ ਦਾ ਜਿਹੜਾ ਥ੍ਰੈਡ ਕਟਰ ਹੈ, ਉਹ ਹੱਥ 'ਚ ਆ ਗਿਆ, ਉਹ ਉਹਨਾਂ ਦੀ ਗਰਦਨ 'ਚ ਜਾ ਵੱਜਿਆ, ਜਿਸ ਤੋਂ ਬਾਅਦ ਉਹ ਬਲੀਡਿੰਗ ਜ਼ਿਆਦਾ ਹੋਣ ਕਰਕੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਜੀ।
ਬਾਅਦ 'ਚ ਇਹਨਾਂ ਨੂੰ ਸੀਐਮਸੀ ਮ੍ਰਿਤਕ ਘੋਸ਼ਿਤ ਕਰ ਦਿੱਤਾ, ਪਹਿਲਾਂ ਹੀ ਗਿਆ ਸੀ ਬ੍ਰੌਡ ਡੈਡ ਲਿਆਂਦਾ ਗਿਆ ਸੀ ਉਹਨਾਂ ਨੂੰ। ਅਸੀਂ ਤਫਤੀਸ਼ ਨੂੰ ਫਰਦਰ ਵਧਾਉਂਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ, ਤੇ ਮੁਕੱਦਮੇ ਜਿਹੜੀ ਅਕਿਊਜ਼ਡ ਸੋਨਮ ਹੈ, ਉਹਨਾਂ ਦੀ ਅਰੈਸਟ ਕੀਤੀ ਜਾ ਚੁੱਕੀ।
ਸਰ, ਉਹ ਜਿਸ ਸਮੇਂ ਤਕਰਾਰ ਹੋਈ ਉਸ ਸਮੇਂ ਘਰ ਕੋਈ ਮੌਜੂਦ ਸੀਗਾ, ਕੋਈ ਹੋਰ?
ਇਹਨਾਂ ਦੇ ਇਹਨਾਂ ਦੇ ਪਰਿਵਾਰ 'ਚ ਇੱਕ ਗੁੜੀਆ ਹੈਗੀ ਹੈ ਡੇਢ ਸਾਲ ਦੀ ਛੋਟੀ, ਤੇ ਪਲੱਸ ਇਹਨਾਂ ਦਾ ਬੇਟਾ ਹੈ ਬਾਰਾਂ ਸਾਲ ਦਾ, ਜਿਹਨੇ ਸਾਰਾ ਮੌਕਾ ਦੇਖਿਆ।
ਜੀ। ਤੇ ਹੁਣ ਕੀ ਕਾਰਵਾਈ ਕਰ ਰਹੇ ਹੋ, ਕਿਹੜੀ ਕਿਹੜੀ ਧਾਰਾ ਦੇ ਹੇਠ ਮਾਮਲਾ ਦਰਜ ਕੀਤਾ ਵਾ?
ਗੈਰ ਇਰਾਦਤਨ ਹੱਤਿਆ 'ਚ ਪਰਚਾ ਦਰਜ ਕਰ ਲਿਆ ਜੀ ਤੇ ਗ੍ਰਿਫਤਾਰੀ ਇਹਨਾਂ ਦੀ ਕੀਤੀ ਜਾ ਚੁੱਕੀ ਤਿੰਨ ਸੌ ਚਾਰ ਆਈਪੀਸੀ।
ਸਰ, ਕੀ ਪਤਾ ਲੱਗਿਆ, ਕੋਈ ਬਿਆਨ ਦਰਜ ਕੀਤੇ ਆ ਕਿ ਕਿ ਮਾਮਲਾ ਕੀ ਸੀਗਾ, ਕਿ ਕਿਉਂ ਤਕਰਾਰ ਹੋਈ ਜਿੰਨਾ ਜਿਸ ਦਾ ਬਾਰੇ ਬਾਅਦ ਇੰਨਾ ਖੌਫਨਾਕ ਕਦਮ ਚੁੱਕਣਾ ਪੈ ਗਿਆ?
ਮਾਮਲਾ ਜੀ ਕੋਈ ਮਾਈਨਰ ਜਿਹਾ ਇਸ਼ੂ ਸੀਗਾ, ਕੋਈ ਬੱਚੀ ਦੀ ਦਵਾਈ ਨੂੰ ਇਹਨਾਂ ਲੇਡੀ ਨੂੰ ਪੁੱਛਗਿੱਛ ਕੀਤੀ ਗਈ ਹੈ। ਉਸਨੇ ਇਹ ਦੱਸਿਆ ਕਿ ਮੈਂ ਬੱਚੀ ਦੀ ਦਵਾਈ ਜਿਹੜੀ ਬੈੱਡ ਦੇ ਦੂ- ਦੂਸਰੇ ਪਾਰ ਪਈ ਸੀ, ਹਸਬੰਡ ਸੁੱਤਾ ਪਿਆ ਸੀ। ਸਿਰਫ ਉਹਨਾਂ ਨੇ ਇਹ ਕਿਹਾ ਕਿ ਮੈਂ ਦਵਾਈ ਫੜਾ ਲਓ। ਉਹ ਨਿੱਕੀ ਜਿਹੀ ਗੱਲ ਐਡੀ ਐਸਕੇਲੇਟ ਹੋ ਗਈ ਕਿ ਆ ਜਿਹੜੇ ਅਹ, ਉਸ ਵਿੱਚ ਗੌਰਵ ਨੂੰ ਜਿਹੜੀ ਹੈ ਆਪਣੀ ਜਾਨ ਤੋਂ ਹੱਥ ਧੋਣਾ ਪਿਆ।
ਸਰ, ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਦੀ ਤਕਰਾਰਬਾਜ਼ੀ ਚੱਲਦੀ ਸੀ?
ਜੀ, ਸਾਡੇ ਕੋਲ ਕੋਈ information।
Sir, ਜਦੋਂ ਇਹ ਇਹ ਬਰੋਡ ਡੈਡ ਹੀ ਹਸਪਤਾਲ ਲੈ ਕੇ ਗਏ ਕਿ ਘਾਇਲ ਅਵਸਥਾ ਦੇ ਵਿੱਚ ਹਸਪਤਾਲ ਲੈ ਕੇ ਗਏ ਸੀਗੇ?
ਇਹ ਤਾਂ ਕੋਈ ਤਫਤੀਸ਼ ਦਾ ਵਿਸ਼ਾ ਹੈ। ਜਿਹੜਾ ਸੀਐਮਸੀ ਤੋਂ ਸਾਨੂੰ ਇੰਟੀਮੇਸ਼ਨ ਆਈ ਸੀ, ਉਹ ਬ੍ਰੌਟ ਡੈਡ ਦੀ ਸੀ। ਹੁਣ ਡੈਥ ਘਰ ਹੋਈ ਹੈ ਕਿ ਰਸਤੇ 'ਚ ਹੋਈ ਹੈ, ਉਹ ਤਫਤੀਸ਼ ਦੇਖਿਆ ਜਾਊਗਾ।
ਸਰ, ਪੋਸਟਮਾਰਟਮ ਕਰਵਾ ਰਹੇ ਹੋ?
ਹਾਂਜੀ, ਅੱਜ ਪੋਸਟਮਾਰਟਮ ਹੋ ਰਿਹਾ।
ਸਰ, ਹੁਣ ਇਹਦੇ ਤੇ ਅ, ਕਈ ਕਾਰਵਾਈ ਕੀ ਕੀਤੀ ਹੈ, ਅਰੈਸਟ ਕਿੰਨੀ ਕੀਤੀ ਪਾਈ ਹੈ?
ਅਰੈਸਟ ਸੋਨਮ ਦੀ ਪਾਈ ਹੈ ਜੀ, ਜਿਹੜੀ ਅਕਿਊਜ਼ਡ ਹੈ।
ਜੀ ਬਿਲਕੁਲ, ਧੰਨ ਜੀ ਧੰਨਵਾਦ ਜੀ। ਬਿਲਕੁਲ, ਇਹ ਥਾਣਾ ਬਸਤੀ ਜੋਧੇਵਾਲ ਦੇ ਐਸਐਚਓ ਸੀਗੇ ਜਿਹੜੇ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕਰਦੇ ਹੋਏ ਨਜ਼ਰ ਆਉਂਦੇ ਨੇ। ਕਹਿੰਦੇ ਨੇ ਮਾਮੂਲੀ ਜਿਹੀ ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਸੋਨਮ ਆਪਣੇ ਹਸਬੰਡ ਗੌਰਵ ਦੇ ਗਲੇ ਤੇ ਇੱਕ ਗਰਦਨ ਤੇ ਇੱਕ ਕਟਰ ਮਾਰਦੀ ਹੈ, ਜੋ ਕਿ ਗਰਦਨ ਤੇ ਜਾ ਕੇ ਲੱਗਦਾ ਹੈ ਤੇ ਬਲੀਡਿੰਗ ਜ਼ਿਆਦਾ ਹੋਣ ਦੇ ਚਲਦੇ ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਤਾਂ ਉੱਥੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤਾਂ ਕਿਹਾ ਜਾਂਦਾ ਕਿ ਛੋਟੀ ਜਿਹੀ ਤਕਰਾਰ ਕਈ ਵਾਰ ਇਸ ਤਰ੍ਹਾਂ ਦੇ ਖੌਫਨਾਕ ਕਦਮ ਚੁੱਕਣ ਨੂੰ ਮਜਬੂਰ ਕਰ ਦਿੰਦੀ ਹੈ। ਤਾਂ ਉਸ ਤਰ੍ਹਾਂ ਦਾ ਹੀ ਇੱਕ ਮਾਮਲਾ ਲੁਧਿਆਣਾ ਤੋਂ ਇਹ ਸਾਹਮਣੇ ਆਇਆ, ਜਿਸ ਦੇ ਵਿੱਚ ਹੁਣ ਅਹ, ਜਿਹੜਾ ਵਾ ਹਸਬੰਡ ਦੇ ਕਤਲ, ਗੈਰ ਅਦਾਲਤਨ ਕਤਲ ਦੇ ਮਾਮਲੇ ਦੇ ਵਿੱਚ ਉਸ ਦੀ ਹੀ ਪਤਨੀ ਸੋਨਮ ਦੀ ਲੁਧਿਆਣਾ ਪੁਲਿਸ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ।